ਇਹ ਸਾਹ ਮੈਂ ਲੈਂਦਾ ਨਾ, ਇਹ ਸਾਹ ਮੈਂ ਲੈਂਦਾ ਨਾ, ਜੇ ਤੇਰੀ ਦਇਆ ਨਾ ਹੁੰਦੀ, ਮੈਂ ਬਚਿਆ ਰਹਿੰਦਾ ਨਾ, ਜੇ ਤੇਰੀ ਦਇਆ ਨਾ ਹੁੰਦੀ, ਮੈਂ ਬਚਿਆ ਰਹਿੰਦਾ ਨਾ, ਜੇ ਤੇਰੀ ਦਇਆ ਨਾ ਹੁੰਦੀ। ਜਿੰਨੀ ਵਾਰ ਵੀ ਡਿੱਗਿਆ ਹਾਂ, ਤੂੰ ਮੈਨੂੰ ਚੁੱਕਿਆ ਏ। ਜਿੰਨੀ ਵਾਰ ਵੀ ਡਿੱਗਿਆ ਹਾਂ, ਤੂੰ ਮੈਨੂੰ ਚੁੱਕਿਆ ਏ। ਦਿੱਤੀ ਆਣ ਤਸੱਲੀ ਜਦ ਦਿਲ ਮੇਰਾ ਦੁਖਿਆ ਏ। ਦਿੱਤੀ ਆਣ ਤਸੱਲੀ ਜਦ ਦਿਲ ਮੇਰਾ ਦੁਖਿਆ ਏ। ਦਿਲ ਮੇਰਾ ਦੁਖਿਆ ਏ। ਮੇਰੇ ਦੁੱਖ ਤੂੰ ਸਹਿੰਦਾ ਨਾ, ਜੇ ਤੇਰੀ ਦਇਆ ਨਾ ਹੁੰਦੀ। ਮੇਰੇ ਦੁੱਖ ਤੂੰ ਸਹਿੰਦਾ ਨਾ, ਜੇ ਤੇਰੀ ਦਇਆ ਨਾ ਹੁੰਦੀ। ਇਹ ਸਾਹ ਮੈਂ ਲੈਂਦਾ ਨਾ, ਇਹ ਸਾਹ ਮੈਂ ਲੈਂਦਾ ਨਾ, ਜੇ ਤੇਰੀ ਦਇਆ ਨਾ ਹੁੰਦੀ, ਮੈਂ ਬਚਿਆ ਰਹਿੰਦਾ ਨਾ, ਜੇ ਤੇਰੀ ਦਇਆ ਨਾ ਹੁੰਦੀ, ਮੈਂ ਬਚਿਆ ਰਹਿੰਦਾ ਨਾ, ਜੇ ਤੇਰੀ ਦਇਆ ਨਾ ਹੁੰਦੀ। ਮੂੰਹ ਚੋਂ ਤੇਰੇ ਗੀਤ ਮੈਂ ਯਿਸੂ ਕਦੇ ਵੀ ਗਾਉਂਦਾ ਨਾ। ਮੂੰਹ ਚੋਂ ਤੇਰੇ ਗੀਤ ਮੈਂ ਯਿਸੂ ਕਦੇ ਵੀ ਗਾਉਂਦਾ ਨਾ। ਤੇਰੀ ਮਹਿਮਾ ਦੇ ਲਈ ਸਾਜ਼ ਮੈਂ ਕਦੇ ਵਜਾਉਂਦਾ ਨਾ। ਤੇਰੀ ਮਹਿਮਾ ਦੇ ਲਈ ਸਾਜ਼ ਮੈਂ ਕਦੇ ਵਜਾਉਂਦਾ ਨਾ, ਕਦੇ ਵਜਾਉਂਦਾ ਨਾ। ਤੇਰੇ ਸਾਹਮਣੇ ਬਹਿੰਦਾ ਨਾ, ਜੇ ਤੇਰੀ ਦਇਆ ਨਾ ਹੁੰਦੀ। ਤੇਰੇ ਸਾਹਮਣੇ ਬਹਿੰਦਾ ਨਾ, ਜੇ ਤੇਰੀ ਦਇਆ ਨਾ ਹੁੰਦੀ।
ਪਹਿਲਾ ਅਸ਼ੈਰਬਾਨੀ ਲੈਣ ਵਾਲਾ ਯਹੂਦਾ ਇਸਕਰਿਯੋਤੀ ਸੀ, ਜਿਹਨੇ 30 ਰੁਪਈਆਂ ਦੇ ਵਿੱਚ ਆਪਣੇ ਪ੍ਰਭੂ ਨੂੰ ਫੜਵਾ ਦਿੱਤਾ, ਭਾਈਓ ਭੈਣੋ। ਤੇ ਆਪ ਮਰ ਗਿਆ, ਪਰ ਮਰਦਾ ਮਰਦਾ ਬਰੱਬਾ ਡਾਕੂ ਨੂੰ ਯਿਸੂ ਦੇ ਬਾਈਬਲ ਤੇ ਸਾਹ ਮਰ ਗਿਆ, ਫਾਹਾ ਲਾ ਕੇ ਮਰ ਗਿਆ। ਪਰ ਯਿਸੂ, ਸੱਚੀ ਦੱਸਿਓ, ਤੁਹਾਡਾ ਪ੍ਰਭੂ ਉਹਦੇ ਮਰਨ ਤੋਂ ਖੁਸ਼ ਸੀਗਾ? ਹਜੇ ਚੇਲੇ ਵੀ ਕਹਿੰਦੇ ਸੀ, ਕਹਿੰਦੇ, ਪ੍ਰਭੂ, ਇਹਨੂੰ ਨਾਲ ਨਾ ਲੈ, ਇਹ ਧੋਖੇਬਾਜ਼ ਆ, ਇਹ ਸਹੀ ਨਹੀਂਗਾ। ਤੇ ਜੇ ਯਿਸੂ ਚੇਲਿਆਂ ਦੇ ਆਖੇ ਲੱਗ ਜਾਂਦਾ ਤੇ ਅੱਜ ਯਿਸੂ ਦੀ ਮੁਹੱਬਤ ਦੇ ਵਿੱਚ ਫਿੱਕ ਪੈਦਾ ਹੋ ਜਾਣਾ ਸੀ। ਯੋਹੰਨਾ 3:16 ਆਇਤ ਕੀ ਹੋ ਜਾਣੀ ਸੀ? ਫੇਲ ਹੋ ਜਾਣੀ ਸੀ।
ਆਓ ਅਸੀਂ ਪਹਿਲੇ ਛੋਟੀ ਜਿਹੀ ਪ੍ਰੇਅਰ ਕਰਾਂਗੇ। ਪਿਆਰੇ ਪਿਤਾ, ਅੱਜ ਜੋ 2024 ਹੋ ਗਿਆ ਔਰ ਜਦੋਂ ਇਨਸਾਨ ਨੇ ਸ਼ੁਰੂ ਦੇ ਵਿੱਚ ਪਰਮੇਸ਼ਰ ਦਾ ਪਾਪ ਉਹਦੇ ਕੋਲੋਂ ਹੋਇਆ, ਤਾਂ ਪਰਮੇਸ਼ਰ ਨਿਆਂ ਦਾ ਪਰਮੇਸ਼ਰ ਆ ਔਰ ਉਹ ਪੂਰਾ ਪੂਰਾ ਨਿਆਂ ਕਰਨ ਵਾਲਾ ਵਾ। ਔਰ ਪਰਮੇਸ਼ਰ ਨੇ ਇਨਸਾਨ ਨੂੰ ਇੰਨਾ ਪਿਆਰ ਕੀਤਾ ਕਿ ਉਹ ਉਹਦਾ ਨਿਆਂ ਕਰਨ ਦੇ ਵਾਸਤੇ ਉਹਨੂੰ ਡੰਡ ਦੇਣਾ ਬਹੁਤ ਜ਼ਰੂਰੀ ਸੀ। ਔਰ ਉਹਨੇ ਉਹ ਡੰਡ ਜਿਹੜਾ ਸੀਗਾ ਦੇਣਾ, ਉਹਨੇ ਆਪਣੇ ਬੇਟੇ, ਆਪਣੇ ਸ਼ਬਦ ਨੂੰ ਇਸ ਜਗਤ ਵਿੱਚ ਭੇਜ ਕੇ ਉਹਨੂੰ ਸਜ਼ਾ ਦਿੱਤੀ। ਉਸ ਗੁਨਾਹ ਦੀ, ਆਦਮ ਦੀ ਗਲਤੀ ਦੀ ਸਜ਼ਾ ਮਿਲੀ। ਤਾਂ ਪਰਮੇਸ਼ਵਰ ਨੇ ਜਿਹੜਾ ਵਾ ਉਹਨਾਂ ਲੋਕਾਂ ਨੂੰ ਨਿਆਂ ਕੀਤਾ ਉਹਨਾਂ ਦਾ, ਪਰ ਉਹ ਨਿਆਂ ਦਾ ਜਿਹੜਾ ਸੀਗਾ ਸਾਰਾ ਹਿੱਸਾ ਉਹ ਪ੍ਰਭੂ ਯਿਸੂ ਮਸੀਹ ਨੂੰ ਮਿਲਿਆ, ਕਿਉਂਕਿ ਗੁਨਾਹਗਾਰ ਦੇ ਲਈ ਉਹ ਮਾਰਿਆ ਗਿਆ ਔਰ ਉਹ ਦੱਬਿਆ ਗਿਆ, ਤੀਜੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ। ਅੱਜ ਉਹ ਜਿੰਦਾ ਵਾ ਸਭ ਨੂੰ ਬਚਾਉਣ ਦੇ ਵਾਸਤੇ। ਸਾਰੀ ਲਾਨਤ ਮਲਾਮਤ ਪ੍ਰਭੂ ਨੇ ਸਹਿ ਲਈ ਔਰ ਉਸੇ ਇਨਸਾਨ ਨੂੰ ਜਿਹੜਾ ਰਿਸ਼ਤਾ ਟੁੱਟ ਗਿਆ ਸੀ, ਫਿਰ ਤੋਂ ਖੁਦਾ ਨੇ ਉਹਦੇ ਨਾਲ ਮਿਲਾ ਦਿੱਤਾ। ਤਾਂ ਇਹ ਖੁਦਾ ਦਾ ਇੱਕ ਨਿਆਂ ਸੀਗਾ। ਸਜ਼ਾ ਵੀ ਹੋਈ, ਸਜ਼ਾ ਵੀ ਉਹਨੇ ਸ਼ਬਦ ਨੂੰ, ਜਿਹਦੇ ਦੁਆਰਾ ਫਿਰ ਦੁਬਾਰਾ ਟੁੱਟਿਆ ਰਿਸ਼ਤਾ ਪਰਮੇਸ਼ਰ ਨਾਲ ਇਨਸਾਨ ਦਾ ਜੋੜਿਆ ਗਿਆ। ਤਾਂ ਇਸ ਕਰਕੇ ਅੱਜ ਜੋ ਇਹ ਗੁੱਡ ਫਰਾਈਡੇ ਜਿਹੜਾ ਮਨਾਇਆ ਜਾਂਦਾ, ਗੁੱਡ ਮਾਇਨੇ ਅੱਛਾ, ਔਰ ਸ਼ੁੱਕਰਵਾਰ ਸੀ ਦਿਨ ਉਦਣ ਦਾ, ਜਿੱਦਣ ਸਾਡੇ ਚਿੱਤ ਚੇਤੇ ਵੀ ਨਹੀਂ ਸੀ, ਅਸੀਂ ਪਾਪ ਦੇ ਵਿੱਚ ਮਰ ਰਹੇ ਸੀ, ਤਾਂ ਠੀਕ ਪ੍ਰਭੂ ਯਿਸੂ ਮਸੀਹ ਐਨ ਵਕਤ ਸਾਡੇ ਲਈ ਮਾਰਿਆ ਗਿਆ। ਤਾਂ ਸਭ ਨੂੰ ਜੈ ਮਸੀਹ ਦੀ ਉਸ ਜੀਵਨ ਦੇਣ ਵਾਲੇ ਲਈ, ਔਰ ਜਿਹਨੇ ਸਾਡਾ ਨਿਆਂ ਕੀਤਾ, ਸਾਨੂੰ ਸਜ਼ਾ ਤੋਂ ਬਚਾਇਆ, ਉਹਦਾ ਨਾਮ ਪ੍ਰਭੂ ਯਿਸੂ ਮਸੀਹ ਆ, ਔਰ ਜਿਹਦੇ ਵਸੀਲੇ ਅੱਜ ਅਸੀਂ ਇੱਥੇ ਜਮ੍ਹਾਂ ਵਾਂ। ਤਾਂ ਸਭ ਨੂੰ ਜੈ ਮਸੀਹ ਦੀ। ਤਾਂ ਸਾਰਿਆਂ ਨੂੰ ਮੈਂ ਵਧਾਈਆਂ ਦਿੰਦਾ ਵਾਂ, ਕਿਉਂਕਿ ਵਧਾਈ ਦੇ ਲਾਇਕ ਸਿਰਫ ਯਿਸੂ ਮਸੀਹ ਆ, ਜਿਹਦੇ ਕਾਰਨ ਅਸੀਂ ਜਿਹਾ ਵਚਨ ਅਸੀਂ ਪੜ੍ਹਾਂਗੇ, संसार के लिए परमेश्वर का प्रेम। ਤਾਂ ਯੋਹੰਨਾ ਨੇ ਇਹ ਗੱਲ ਦੱਸੀ ਔਰ ਇਸ ਵਚਨ ਦੇ ਵਿੱਚ ਦੱਸਿਆ ਗਿਆ, मसीह के सुसमाचार को बताया ਗਿਆ, ਜਾਂ ਉਹਨੂੰ ਪ੍ਰਸਤਾਰ ਕੀਤਾ ਗਿਆ ਉਹਦਾ, ਔਰ ਦੱਸਿਆ ਜਾਂਦਾ ਕਿ संसार के लिए सब कुछ परमेश्वर के प्रेम के साथ आरंभ होता है। ਇਸ ਸੰਸਾਰ ਦੇ ਅੰਦਰ ਜੋ ਕੁਝ ਵੀ ਆ, ਖੁਦਾ ਦੀ ਮੁਹੱਬਤ ਦੇ ਨਾਲ ਹੀ ਉਹ ਪੇਸ਼ ਕੀਤਾ ਗਿਆ। ਔਰ ਪਰਮੇਸ਼ਰ ਪ੍ਰੇਮ ਹੈ।
ਤਾਂ परमेश्वर समस्त संसार से प्रेम करता। ਉਹ ਜਿਹੜਾ ਪਿਆਰ ਆ, ਉਹ ਸਾਰੇ ਸੰਸਾਰ ਦੇ ਨਾਲ ਪਿਆਰ ਕਰਦਾ। जैसे कि यहूदी लोग सोचते हैं कि वह केवल उनसे ही प्रेम नहीं करता, परंतु वह प्रत्येक व्यक्ति, ऊंची जाति और नीची जाति के लोग, धनी और गरीब लोग, काले और गोरे लोग से प्रेम करता है। इसके साथ ही वह हमसे इतना अधिक प्रेम करता है कि उसने हमें बचाने के लिए अपना इकलौता पुत्र दे दिया। ਤਾਂ ਜਿਹੜਾ ਇਹ ਅਸੀਂ ਜਾਂ ਇਹ ਵਚਨ ਅਸੀਂ ਸੁਣਿਆ ਵਾ, ਇੰਨਾ ਉਹ ਪਿਆਰ ਕਰਦਾ ਸੰਸਾਰ ਦੇ ਨਾਲ, ਅਜੇ ਕਿ ਉਹਦੇ ਨਿਆਂ ਦੇ ਵਿੱਚ ਰੱਤੀ ਝੂਠ ਨਹੀਂ ਆ। ਜੇ ਸ਼ੁਰੂ ਵਿੱਚ ਆਦਮ ਨੇ ਪਾਪ ਕੀਤਾ, ਇਨਸਾਨ ਜਿਹੜਾ ਬਣਾਇਆ ਗਿਆ ਉਹਨੇ ਪਾਪ ਕੀਤਾ, ਤੇ ਉਹਨੂੰ ਡੰਡ ਦੇਣਾ ਬਹੁਤ ਜ਼ਰੂਰੀ ਹੈ। ਇਸ ਦੁਨੀਆ ਵਿੱਚ ਭਾਵੇਂ ਨਿਆਂ ਨਹੀਂ ਆ ਪੂਰਾ, ਪਰ ਪਰਮੇਸ਼ਰ ਦਾ ਨਿਆਂ ਖਰਾ ਵਾ, ਸੱਚਾ ਵਾ। ਉਸ ਨਿਆਂ ਦੇ ਵਿੱਚ ਇਨਸਾਫ ਹੋਇਆ। ਉਹ ਇਨਸਾਫ ਕਿਹਨੇ ਕਰਾਇਆ? ਪ੍ਰਭੂ ਯਿਸੂ ਮਸੀਹ ਨੇ ਕਰਾਇਆ, ਜਿਹੜਾ ਸਾਰੇ ਜਗਤ ਨੂੰ ਪਰਮੇਸ਼ਰ ਨੇ ਪਿਆਰ ਕੀਤਾ। ਯਹੂਦੀ ਲੋਕ ਸੋਚਦੇ ਸਿਰਫ ਉਹ ਸਾਨੂੰ ਹੀ ਪਿਆਰ ਕਰਦਾ, ਪਰ ਪਰਮੇਸ਼ਰ ਨੇ ਸਾਰੇ ਜਗਤ ਨੂੰ ਪਿਆਰ ਕੀਤਾ। ਤੇ ਲਿਖਤ ਚ ਆਇਆ ਕਿ ਉਹ ਜਿਹੜੇ ਉਹਦੇ ਬੇਟੇ ਯਿਸੂ ਨੂੰ ਕਰਨਗੇ, ਉਹ ਨਾਸ਼ ਨਹੀਂ ਹੋਣਗੇ, ਬਲਕਿ ਹਮੇਸ਼ਾ ਦੀ ਜ਼ਿੰਦਗੀ ਪਾਉਣਗੇ। ਅਸੀਂ ਵੀ ਉੱਤੇ ਵਿਸ਼ਵਾਸ ਕਰਕੇ ਔਰ ਨਵਾਂ ਜੀਵਨ ਪਾਇਆ ਔਰ ਪਾਪ ਤੋਂ ਛੁਟਕਾਰਾ ਪਾਇਆ। ਤੇ ਜਿਹੜਾ ਟੁੱਟਿਆ ਹੋਇਆ ਰਿਸ਼ਤਾ ਸੀ ਸਾਡਾ, ਜਾਂ ਰੱਬ ਤੋਂ ਅਸੀਂ ਦੂਰ ਹੋ ਗਏ ਸੀ, ਕਿਉਂਕਿ ਲਿਖਿਆ ਸਭਨਾਂ ਨੇ ਪਾਪ ਕਰਕੇ ਤੇ ਪਰਮੇਸ਼ਰ ਦੀ ਮਹਿਮਾ ਤੋਂ ਰਹਿਤ ਹੋ ਗਏ। ਪਰ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਔਰ ਉਹਨੇ ਆਪਣੇ ਹੀ ਬੇਟੇ ਪ੍ਰਭੂ ਯਿਸੂ ਮਸੀਹ ਨੂੰ ਇਸ ਪਾਪ ਦਾ ਇੱਕ ਐਸਾ, ਜਾਣੀ ਕਿ ਸਾਰੀ ਦੁਨੀਆ ਦਾ ਭਾਰ ਪਾਪ ਉਹਦੇ ਉੱਤੇ ਲੱਦ ਦਿੱਤਾ। ਅਜੇ ਕਿ ਉਹ ਨਿਰਦੋਸ਼ ਸੀਗਾ, ਉਹਦੇ ਵਿੱਚ ਕੋਈ ਪਾਪ ਨਹੀਂ ਸੀਗਾ। ਕਚਹਿਰੀਆਂ ਵਿੱਚ ਬੜੇ ਬੜੇ ਪਿਲਾਤੁਸ ਦੀ ਕਚਹਿਰੀ 'ਚ ਵੀ ਲੈ ਕੇ ਗਏ, ਪਰ ਕੋਈ ਉਹ 'ਚ ਦੋਸ਼ ਨਹੀਂ ਪਾ ਸਕਿਆ। ਪਰ ਫਿਰ ਵੀ ਉਹਨੇ ਆਪਣੇ ਪਿਤਾ ਨੂੰ ਕਿਹਾ ਕਿ ਮੈਂ ਆਪਣੇ ਭਾਈਆਂ ਲਈ ਆਪਣੀ ਜਾਨ ਦੇ ਕੇ ਉਸ ਗੁਨਾਹਗਾਰ ਨੂੰ ਫਿਰ ਮੈਂ ਗੁਨਾਹ ਤੋਂ ਛੁਟਕਾਰਾ ਦੇ ਕੇ ਜਿਹੜੇ ਮੇਰੇ ਤੇ ਵਿਸ਼ਵਾਸ ਕਰਨਗੇ, ਉਹਨਾਂ ਨੂੰ ਮੈਂ ਨਾਸ਼ ਹੋਣ ਤੋਂ ਬਚਾਵਾਂਗਾ। ਅਗਰ ਅਸੀਂ ਬਚੇ ਆਂ ਤੇ ਰੱਬ ਦੀ ਕਿਰਪਾ ਵਾ। ਬਚੇ ਆਂ ਕਿੱਦਾਂ? ਯਿਸੂ ਮਸੀਹ ਦੇ ਵਸੀਲੇ, ਜੋ ਸਾਡੇ ਲਈ ਮਾਰਿਆ ਗਿਆ, ਦੱਬਿਆ ਗਿਆ ਤੇ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ। ਉਹਦੇ ਜਿੰਦਾ ਹੋਣ ਦਾ ਸਬੂਤ ਅਸੀਂ ਆਂ। ਔਰ ਪੂਰੇ ਵਰਲਡ ਵਿੱਚ ਪ੍ਰਭੂ ਯਿਸੂ ਮਸੀਹ ਦੇ ਬਾਰੇ ਅੱਜ ਜਿਹੜਾ ਗੁੱਡ ਫਰਾਈਡੇ ਉਹ ਮਨਾਇਆ ਜਾ ਰਿਹਾ ਵਾ।
ਇਹ ਕੋਈ ਰੀਤ ਨਹੀਂ ਆ, ਕਿਉਂਕਿ ਉਹਦਾ ਮਰ ਜਾਣਾ ਵੀ ਸਾਡੇ ਲਈ ਬਰਕਤ ਬਣਿਆ ਤੇ ਉਹਦਾ ਜੀ ਉੱਠਣਾ ਵੀ ਸਾਡੇ ਲਈ ਬਹੁਤ ਵੱਡੀ ਬਰਕਤ ਬਣਿਆ। ਯਾਨੀ ਗੁੱਡ ਫਰਾਈਡੇ, ਸ਼ੁੱਕਰਵਾਰ ਦੇ ਦਿਨ ਮਾਰੇ ਗਏ ਔਰ ਫਿਰ ਉਹ ਦੱਬੇ ਗਏ, ਤਾਂ ਫਿਰ ਈਸਟਰ ਸੁਬਹ ਇਤਵਾਰ ਨੂੰ ਜੀ ਉੱਠਦੇ ਆ। ਜਿਹੜਾ ਇਤਵਾਰ ਦੀ ਇਬਾਦਤ ਹੋਵੇਗੀ, ਉਹਦੇ ਵਿੱਚ ਵੀ ਦੱਸਿਆ ਜਾਵੇਗਾ। ਤਾਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀਆਂ ਫੇਰ ਮੁਬਾਰਕਾਂ ਵਾਂ। ਤੁਹਾਡੇ ਲਈ ਪਰਮੇਸ਼ਰ ਨੇ ਛੁਟਕਾਰੇ ਦਾ ਰਾਹ ਪ੍ਰਭੂ ਨੂੰ ਬਣਾਇਆ। ਜ਼ਿੰਦਗੀ ਦਾ ਰਾਹ ਜਿਹੜੀ ਖੋ ਗਈ ਸੀ, ਆਦਮ ਦੇ ਪਾਪ ਕਰਨ ਦੇ ਕਾਰਨ ਜਿਹੜੇ ਦੂਰ ਹੋ ਗਏ ਸੀ, ਤਾਂ ਪ੍ਰਭੂ ਯਿਸੂ ਮਸੀਹ ਦੇ ਜਾਨ ਦੇਣ ਦੇ ਕਾਰਨ ਅੱਜ ਮੈਂ ਤੇ ਤੁਸੀਂ ਬਚਾਏ ਗਏ ਆ। ਲਗਾਤਾਰ ਤੁਸੀਂ ਸਾਰਾ ਕੁਝ ਭੁੱਲ ਜਾਣਾ, ਪਰ ਉਹਦੀ ਮੌਤ ਨੂੰ ਚੇਤੇ ਰੱਖਣਾ। ਕਿਉਂ ਰੱਖਣਾ? ਕਿਉਂਕਿ ਉਹ ਸਾਡੇ ਲਈ ਮਾਰਿਆ ਗਿਆ, ਦੱਬਿਆ ਗਿਆ ਤੇ ਤੀਜੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ। ਅੱਜ ਵੀ ਉਹ ਤੇਰੇ ਲਈ ਤੇ ਮੇਰੇ ਲਈ ਜਿੰਦਾ। ਤੁਸੀਂ ਇੱਕ ਵਾਰ ਪੁਕਾਰ ਕੇ ਦੇਖੋ ਕਿ ਐ ਪਰਮੇਸ਼ਰ, ਮੈਨੂੰ ਇਸ ਪਾਪ ਦੇ ਵਿੱਚੋਂ ਨਜਾਤ ਦੇ, ਛੁਟਕਾਰਾ ਦੇ। ਤਾਂ ਮੱਤੀ 1:21 ਚ ਲਿਖਿਆ, ਤੂੰ ਇੱਕ ਬੇਟੇ ਨੂੰ ਜਨਮ ਦਵੇਂਗੀ, ਉਹਦਾ ਨਾਮ ਯਿਸੂ ਰੱਖਣਾ, ਔਰ ਉਹ ਆਪਣੇ ਲੋਕਾਂ ਨੂੰ ਜਿਹੜੇ ਉਹਨੂੰ ਕਬੂਲ ਕਰਨਗੇ ਪਾਪ ਤੋਂ, ਬਿਮਾਰੀ ਤੋਂ, ਹਰ ਤਰ੍ਹਾਂ ਦੀਆਂ ਜਾਦੂਗਰੀਆਂ ਤੋਂ ਬਚਾਵੇਗਾ। ਤਾਂ ਉਹਦਾ ਨਾਮ ਯਿਸੂ ਰੱਖਣਾ। ਉਹਦੇ ਨਾਂ ਦਾ ਅਰਥ ਹੋਵੇਗਾ ਛੁਟਕਾਰਾ ਦੇਣ ਵਾਲਾ ਔਰ ਕਿਰਪਾ ਕਰਨ ਵਾਲਾ, ਦਇਆ ਕਰਨ ਵਾਲਾ। ਖੁਦਾ ਤੁਹਾਨੂੰ ਬਰਕਤ ਦੇਵੇ। ਔਰ ਇਨ੍ਹਾਂ ਸ਼ਬਦਾਂ ਦੇ ਨਾਲ ਹੀ ਅਸੀਂ ਇਸ ਗੱਲ ਨੂੰ ਸਮਾਪਤ ਕਰਦੇ ਹਾਂ। ਔਰ ਪ੍ਰਭੂ ਨਾਲ ਬਣੇ ਰਹੋ, ਉਹਦੇ ਵਚਨ ਤੇ ਵਿਸ਼ਵਾਸ ਕਰੋ। ਉਹਦੇ ਵਚਨ ਦਾ ਨਾਮ ਪ੍ਰਭੂ ਯਿਸੂ ਮਸੀਹ ਹੈ। ਸਭ ਨੂੰ ਜੈ ਮਸੀਹ ਦੀ। ਔਰ ਇਸ ਪ੍ਰਾਰਥਨਾ ਨੂੰ ਸੁਣ ਲਓ, ਪ੍ਰਭੂ ਯਿਸੂ ਦੇ ਨਾਂ 'ਚ ਮੰਗਦੇ, ਆਮੀਨ।